ਕਿ ਮਾਪੇ ਤਾਂ ਭੋਲੇ ਭਾਲੇ ਹੁੰਦੇ ਆ, ਜਿਵੇਂ ਪੁੱਤ ਕਹਿ ਦਿੰਦੇ ਆ ਕਿ ਮੈਂ ਬਾਹਰ ਜਾਣਾ, ਆਹ ਕੰਮ ਕਰਨਾ, ਮਾਂ ਪਿਓ ਨੇ ਤਾਂ ਇਹੀ ਲੱਗਦਾ ਵੀ ਚਲੋ ਸਾਡਾ ਪੁੱਤ ਜਾਂ ਸਾਡੀ ਧੀ ਉਹ ਚੰਗਾ ਕੰਮ ਕਰ ਰਹੇ ਹੋਣਗੇ, ਪਰ ਇਹ ਨਹੀਂ ਪਤਾ ਹੁੰਦਾ ਵੀ ਕਦੋਂ ਠੱਗੀ ਦਾ ਸ਼ਿਕਾਰ ਹੋ ਜਾਣਾ। ਹਾਲਾਂਕਿ ਇੱਕ ਨੰਬਰ ਦਾ ਕਹਿ ਕੇ ਏਜੰਟ ਵੱਲੋਂ ਚਾਹੇ ਭੇਜ ਦਿੱਤਾ ਗਿਆ, ਲੇਕਿਨ ਠੱਗੀ ਵੱਜ ਗਈ। ਕਈ ਮਹੀਨੇ ਭੁੱਖੇ ਭਾਣੇ ਘੁੰਮਣ ਤੋਂ ਬਾਅਦ, ਡੌਂਕਰਾਂ ਦੇ ਡਿੱਕੇ ਚੜ੍ਹਨ ਤੋਂ ਬਾਅਦ, ਵਾਰ-ਵਾਰ ਪੈਸੇ ਪਵਾਉਣ ਤੋਂ ਬਾਅਦ, ਜ਼ਮੀਨ, ਸੋਨਾ ਸਭ ਕੁਝ ਵੇਚਣ ਤੋਂ ਬਾਅਦ ਅੱਜ ਹਾਲਾਤ ਆ ਨੇ। ਸਿਰਫ ਇੰਨਾ ਕੁ ਫਰਕ ਹੈ ਕਿ ਇਹ ਮੁੰਡਾ ਆਪਦੀ ਮਾਂ ਦੇ ਕੋਲੇ ਜਿੰਦਾ ਖੜਾ ਹੈ। ਹੋਰ ਕੁਝ ਨਹੀਂ ਬਚਿਆ, ਕੱਲਾ ਸਿਰਫ ਇਹਦੀ ਜਾਨ ਬਚੀ ਆ, ਬਾਕੀ ਸਾਰਾ ਕੁਝ ਖਤਮ ਹੋ ਗਿਆ ਇਸ ਦਾ। ਇਹਨਾਂ ਦੇ ਨਾਲ ਵੀ ਠੱਗੀ ਹੋ ਗਈ ਆ ਅਮਰੀਕਾ ਦੇ ਨਾਂ ਤੇ, ਪਰ ਇਹ 2 ਨੰਬਰ 'ਚ ਨਹੀਂ ਗਿਆ, ਇਹ ਗਿਆ ਸੀ 1 ਨੰਬਰ 'ਚ, ਪਰ ਇਹਨੂੰ ਵੀ ਅਮਰੀਕਾ ਉਹਨਾਂ ਜਹਾਜ਼ਾਂ ਨਾਲ ਹੀ ਇਹ ਵੀ ਬੀਤੇ ਦਿਨੀ ਵਾਪਸ ਆਇਆ। 55 ਲੱਖ ਰੁਪਏ ਦੀ ਠੱਗੀ ਇਹਦੇ ਨਾਲ ਹੋ ਗਈ ਆ। ਔਰ ਇਹ ਡੋਂਕੀ ਲਾ ਕੇ ਨਹੀਂ ਗਿਆ, ਇਹਨੂੰ ਇੱਕ ਨੰਬਰ ਦਾ ਕਹਿ ਕੇ ਭੇਜਿਆ ਗਿਆ ਸੀ ਏਜੰਟ ਦੇ ਵੱਲੋਂ, ਪਰ ਠੱਗੀ ਦਾ ਸ਼ਿਕਾਰ ਹੋ ਗਿਆ ਇਹ ਪਰਿਵਾਰ, ਇਹਨਾਂ ਦੀ ਮਾਂ ਔਰ ਇਹ ਬੇਟਾ। 2-2.5 ਕਿੱਲੇ ਜ਼ਮੀਨ ਸੀ ਜਿਹਨੂੰ ਵਾਹ ਕੇ ਖੇਤੀ ਮਾੜੀ ਮੋਟੀ ਕਰਕੇ ਘਰ 'ਚ ਦਾਣੇ ਆਉਂਦੇ ਸੀ, ਪਰ ਉਹ ਵੀ ਵੇਚਤੀ ਕਿ ਘਰ ਨੂੰ ਵਧੀਆ ਬਣਾ ਲਾਂਗੇ, ਪਰ ਹਾਲਾਤ ਮਾੜੇ ਹੋ ਗਏ। ਪੂਰੀ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਨਾਮ ਕੀ ਆ ਤੇ ਪਿੰਡ ਕਿਹੜਾ?
ਮੇਰਾ ਨਾਮ ਸਤਪਾਲ ਸਿੰਘ, ਪਿੰਡ ਮੇਰਾ ਲੱਖਾ ਸਿੰਘ ਵਾਲਾ ਠਾੜ ਆ।
ਕਦੋਂ ਤੁਸੀਂ ਗਏ ਸੀ? ਇੱਕ ਚ ਗਏ ਸੀ, ਦੋ ਚ ਗਏ ਸੀ, ਕੀ ਕਹਾਣੀ ਕੀ ਬਣੀ, ਕਿਹੜੇ ਬੰਦੇ ਨੇ ਠੱਗੀ ਕੀਤੀ?
2024 ਚ ਜੂਨ ਨੂੰ ਮੈਂ ਚਲਾ ਗਿਆ ਸੀਗਾ ਤੇ ਉਹਨਾਂ ਮੈਨੂੰ ਦੱਸਿਆ ਸੀਗਾ ਤੈਨੂੰ ਇੱਕ ਨੰਬਰ 'ਚ ਲੈ ਕੇ ਜਾਵਾਂਗੇ ਅਮਰੀਕਾ। ਔਰ ਮੈਨੂੰ ਤੇ ਇਹ ਨਹੀਂ ਪਤਾ ਸੀਗਾ ਵੀ ਚਲੋ ਠੀਕ ਹੈ, ਮੈਂ ਕਿਹਾ ਮੈਨੂੰ ਇੱਕ ਨੰਬਰ ਲੈ ਕੇ ਚਲੇ ਜਾਓ। ਜਦੋਂ ਮੈਨੂੰ ਇੱਥੋਂ ਥਾਈਲੈਂਡ ਦੀ ਫਲਾਈਟ ਕਰਾਈ ਸੀਗੀ ਤੇ ਮੈਨੂੰ ਸਾਊਥ ਅਫਰੀਕਾ 'ਚ ਮੈਨੂੰ ਉੱਥੇ ਰੱਖਤਾ ਸੀਗਾ। ਵੀ ਉੱਥੋਂ ਮੈਨੂੰ ਕਹਿੰਦੇ ਸੀਗੇ ਤੈਨੂੰ ਉਸ ਤੋਂ ਅੱਗੇ ਫਲਾਈਟ ਤੇਰੀ ਕਰਾ ਕੇ ਦੇਵਾਂਗੇ, ਤੈਨੂੰ ਇੱਥੇ ਰੁਕ ਜਾ, ਕੋਈ ਚੱਕਰ ਨਹੀਂ ਹੈਗਾ, ਵੀ ਤੇਰੀ ਫਲਾਈਟ ਕਰਾ ਕੇ ਦੇਵਾਂਗੇ। ਤੇ ਮੈਂ ਕਿਹਾ ਚਲੋ ਠੀਕ ਹੈ, ਕੋਈ ਚੱਕਰ ਨਹੀਂ ਹੈਗਾ, ਵੀ ਇੱਥੋਂ ਇੱਕ ਫਲਾਈਟ ਹੋ ਗਈ, ਅੱਗੇ ਮੇਰੀ ਇੱਕ ਦੋ ਫਲਾਈਟ ਹੋਰ ਹੋਵੇਗੀ, ਸਿੱਧਾ ਤੁਸੀਂ ਮੈਨੂੰ ਅਮਰੀਕਾ 'ਚ ਵਾੜ ਦੋਗੇ। ਤੇ ਗੱਲਬਾਤ ਕਰਦੇ ਫਿਰ ਏਜੰਟ ਨੂੰ ਫੋਨ ਕਰਦਾ ਸੀ, ਕਹਿੰਦਾ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਇੱਕ ਨੰਬਰ ਤੁਸੀਂ ਚੱਲੇ ਹੋ, ਤੁਸੀਂ ਪਰੇਸ਼ਾਨ ਨਾ ਹੋ ਤੇ ਤੁਸੀਂ ਆਪਦੀ ਜਿਵੇਂ ਜਿਵੇਂ ਤੁਸੀਂ ਪੇਮੈਂਟ ਕਰ ਦੋਗੇ ਤੁਹਾਡੀ ਵਧੀਆ ਵਧੀਆ ਫਲਾਈਟ ਹੋਊਗੀ, ਤੇਰੇ ਸਾਰੇ ਵੀਜ਼ੇ ਲੱਗੇ ਹੋਏ ਆ, ਤੇਰਾ ਸੂਰੀਨਮ ਦਾ ਵੀਜ਼ਾ ਲੱਗ ਗਿਆ, ਤੇਰੇ ਅੱਗੇ ਵੀਜ਼ਾ ਲੱਗ ਹੀ ਜਾਣਾ, ਸਾਰਾ ਕੁਛ ਅਸੀਂ ਕਰਾਈ ਜਾਂਦੇ ਹਾਂ। ਤੇ ਉੱਥੇ ਫਿਰ ਗੱਲਬਾਤ ਕੀਤੀ, ਉਸ ਤੋਂ ਬਾਅਦ ਉਹਨਾਂ ਫਿਰ ਮੇਰਾ ਫੋਨ ਚੱਕਣਾ 2 ਦਿਨਾਂ ਬਾਅਦ ਬੰਦ ਕਰਤਾ, 3 ਦਿਨਾਂ ਬਾਅਦ ਫੋਨ ਬੰਦ ਚੱਕਣਾ ਕਰਤਾ। ਤੇ ਫਿਰ ਫੋਨ ਮੈਂ ਲਾਉਂਦਾ ਸੀਗਾ, ਫੋਨ ਮੇਰਾ ਬਿਜ਼ੀ ਕਰ ਦਿੰਦੇ ਸੀ। ਫਿਰ ਮੈਂ ਕਹਿੰਦਾ ਸੀਗਾ ਵੀ ਤੁਸੀਂ ਮੈਨੂੰ, ਫਿਰ ਇੱਕ ਦਿਨ ਮੈਂ ਰਿਕਾਰਡਿੰਗ ਵਗੈਰਾ ਪਾਈ ਵੀ ਤੁਸੀਂ ਮੇਰੇ ਨਾਲ ਗੱਲ ਤਾਂ ਕਰੋ। ਕਹਿੰਦਾ ਤੁਸੀਂ ਵੇਟ ਕਰੋ, ਤੁਹਾਨੂੰ ਡੌਂਕਰ ਆਵੇਗਾ, ਤੁਹਾਨੂੰ ਸਾਰਾ ਕੁਝ ਸਮਾਨ ਦੇ ਕੇ ਜਾਊਗਾ। ਮੈਂ ਕਿਹਾ ਡੌਂਕਰ ਨੇ ਮੈਨੂੰ ਕੀ ਦੇਣਾ ਨਾ, ਮੈਨੂੰ ਤੁਸੀਂ ਟਿਕਟ ਭੇਜੋ ਨਾ ਜੇ ਅੱਗੇ ਮੈਨੂੰ ਭੇਜਣਾ ਤਾਂ ਵੀ ਤੁਸੀਂ ਟਿਕਟ ਭੇਜੋਗੇ ਮੈਂ ਟਿਕਟ ਏਅਰਪੋਰਟ ਤੋਂ ਜਾਵਾਂਗਾ, ਮੈਂ ਫਲਾਈਟ ਚੜਾਂਗਾ। ਨਹੀਂ ਨਹੀਂ, ਕਹਿੰਦੇ ਵੇਟ ਕਰੋ, ਡੌਂਕਰ ਆਊਗਾ। ਤੇ ਜਦੋਂ ਮੈਂ ਫੋਨ ਕੱਟਿਆ, ਉਸ ਤੋਂ ਬਾਅਦ ਡੌਂਕਰ ਆਇਆ, ਉਹ ਮੇਰਾ ਫੋਨ ਨਾਲ ਖੋਹ ਕੇ ਲੈ ਗਿਆ। ਉਹਨੇ ਮੇਰੀ ਕੋਈ ਗੱਲ ਨਹੀਂ ਸੁਣੀ, ਫੋਨ ਖੋਹ ਕੇ ਲੈ ਗਿਆ, ਮੇਰਾ ਪਾਸਪੋਰਟ ਵੀ ਖੋਹ ਕੇ ਲੈ ਗਿਆ। ਤੇ ਕਹਿੰਦਾ ਤੂੰ ਨਾ ਕੀ ਹੈ, ਜਦੋਂ ਰਾਤ ਸ਼ਾਮ ਨੂੰ ਪੈ ਗਈ ਮੈਨੂੰ ਅੰਦਰ ਤਾੜ ਕੇ ਰੱਖਿਆ। ਉਸ ਤੋਂ ਫਿਰ ਮੈਂ ਨਾ ਕੀ ਹੈ, ਮੈਂ ਪੁੱਛਿਆ ਵੀ ਹੁਣ ਕੀ ਪਤਾ ਕੀ ਸਿਸਟਮ ਇਹਨਾਂ ਦਾ, ਮੈਨੂੰ ਅੰਦਰ ਨਾ ਗੱਲ ਕਿਤੇ ਕਿਹਦੇ ਨਾਲ ਕਰਾਂ, ਨਾ ਘਰੇ ਗੱਲ ਕਰਾਂ, ਨਾ ਕੋਈ ਫੋਨ ਏਜੰਟ ਨਾਲ ਗੱਲ ਕਿਸੇ ਨਾਲ ਕਰਾਂ। ਸ਼ਾਮ ਨੂੰ ਡੌਂਕਰਾਂ ਨੇ ਕੀ ਕੀਤਾ, ਚਲੋ ਵੀ ਸਾਰਿਆਂ ਨੂੰ ਬੁਲਾ ਕੇ ਮੈਨੂੰ ਚੱਕ ਕੇ ਵਿੱਚ ਸਾਰਿਆਂ ਦੇ ਵਿੱਚ ਚਾਰ ਪੰਜ ਮੁੰਡੇ ਹੋਰ ਵੀ ਹੈਗੇ ਸੀ, ਚੱਕ ਕੇ ਟੈਕਸੀ 'ਚ ਤੋਰਤਾ।
ਅਤੇ ਅਗਾਂਹ ਲਈ ਗਏ। ਉਸ ਤੋਂ ਬਾਅਦ ਨਾ ਕਿ ਮੈਨੂੰ ਚੱਕ ਕੇ ਤੋਰ ਕੇ ਗੁਆਨਾ ਲੈ ਗਏ, ਗੁਆਨਾ ਕੰਟਰੀ 'ਚ ਰੱਖਿਆ। ਗੁਆਨਾ ਕੰਟਰੀ 'ਚ ਵੀ ਕਹਿੰਦੇ ਵੀ ਚਲੋ ਜੀ ਇੱਥੇ ਉੱਥੇ ਫਿਰ ਮੈਂ ਗੱਲਬਾਤ ਕੀਤੀ ਵੀ ਤੁਸੀਂ ਵੀ ਸਾਨੂੰ ਇੱਕ ਵਾਰੀ ਘਰੇ ਫੋਨ ਤਾਂ ਕਮ ਸਾਨੂੰ ਏਜੰਟਾਂ ਦਾ ਕਮ ਸੇ ਕਮ ਗੱਲ ਕਰਨ ਦਿਓ। ਕਹਿੰਦੇ ਨਹੀਂ ਨਹੀਂ, ਤੁਸੀਂ ਅਸੀਂ ਤੁਹਾਨੂੰ ਏਜੰਟਾਂ ਨਾਲ ਨਹੀਂ ਗੱਲ ਕਰਾਉਣੀ, ਕੁਛ ਨਹੀਂ ਕਰਾਉਣੀ, ਗੱਲ ਨਹੀਂ ਕਰਾਉਣੀ। ਸਾਨੂੰ ਚੱਕ ਕੇ ਉੱਥੇ ਫਿਰ ਸਾਨੂੰ ਰੱਖਤਾ ਇੱਕ ਰੂਮ 'ਚ, ਸਾਰਿਆਂ ਨੂੰ ਤਾਰਤਾ। ਅਤੇ ਉਸ ਤੋਂ ਬਾਅਦ ਸਾਨੂੰ 2 ਦਿਨ ਉੱਥੇ ਰੱਖਿਆ, ਕੋਈ ਖਾਣਾ ਪੀਣਾ ਦਿੱਤਾ, ਕੁਛ ਦਿੱਤਾ। ਅਤੇ ਕਿਉਂਕਿ ਮੇਰੀ ਘਰੇ ਵੀ ਗੱਲ ਨਹੀਂ ਹੋਈ ਸੀਗੀ, ਕਿਉਂਕਿ ਮੇਰੇ ਕੋਲ ਫੋਨ ਨਹੀਂ ਸੀਗਾ। ਉੱਥੇ ਦੇ ਕਿਸੇ ਤੋਂ ਅਸੀਂ ਰਿਕੁਐਸਟ ਕਰਦੇ ਸੀ, ਜਿਹੜੇ ਸਪੈਨਿਸ਼ ਹੁੰਦੇ ਸੀਗੇ, ਉਹ ਸਾਡੀ ਗੱਲ ਹੀ ਨਹੀਂ ਸੁਣਦੇ ਸੀ। ਉਹਨਾਂ ਨੂੰ ਨਾ ਸਾਨੂੰ ਸਮਝ ਆਉਂਦੀ, ਨਾ ਉਹਨਾਂ ਸਾਨੂੰ ਸਮਝ ਆਉਂਦੀ ਸੀਗੀ। ਅਤੇ ਅਸੀਂ ਫਿਰ ਜਾਣੀ ਕਿ 2-4 ਦਿਨ ਪਾਣੀ ਨਾਲ ਔਖੇ ਸੌਖੇ ਕੱਟਣੇ। ਫਿਰ ਸਾਨੂੰ ਉਸ ਤੋਂ ਬਾਅਦ ਨਾ ਕੀ ਇਹ ਫੋਨ ਦੇ ਦਿੱਤੇ। ਫੋਨ ਦੇਣ ਤੋਂ ਬਾਅਦ ਫਿਰ ਮੈਂ ਫੋਨ ਤੋਂ ਬਾਅਦ ਜਦੋਂ ਮੈਂ ਘਰੇ ਕੀਤੀ ਨਾ ਗੱਲ, ਵੀ ਘਰਦਿਆਂ ਨੂੰ ਮੈਂ ਦੱਸਿਆ ਵੀ ਇੱਦਾਂ ਦਾ ਪ੍ਰੋਬਲਮ ਹੈ ਅਤੇ ਇਹ ਤਾਂ ਸਾਰਾ ਆਪਣੇ ਨਾਲ ਫਰੋਡ ਹੋ ਰਿਹਾ ਆ। ਵੀ ਘਰਦਿਆਂ ਨੇ ਕਿਹਾ ਵੀ ਆਪਾਂ ਚਲੋ ਗੱਲ ਕਰਨੇ। ਜਦੋਂ ਉਹਨਾਂ ਨਾਲ ਗੱਲ ਕੀਤੀ ਵੀ ਇੱਦਾਂ ਦਾ ਵੀ ਤੁਸੀਂ ਕਿਉਂ ਸਾਨੂੰ ਝੂਠ ਬੋਲਦੇ ਪਏ ਹੋ। ਜਦੋਂ ਮੈਂ ਗੱਲ ਕੀਤੀ ਨਾਲ ਦੀ ਨੇ ਉਹਨੂੰ ਦੱਸਤਾ ਵੀ ਡੋਂਕਰ ਨੂੰ ਫੋਨ ਕਰਤਾ ਵੀ ਇਹ ਤੁਸੀਂ ਉਹਨਾਂ ਤੋਂ ਫੋਨ ਖੋਹ ਲਓ। ਉਹਨਾਂ ਫਿਰ ਸਾਡੇ ਤੋਂ ਫੋਨ ਖੋਹ ਲਿਆ, ਫਿਰ ਸਾਰੇ ਫੋਨ ਖੋਹ ਕੇ।
ਯਾਨੀ ਕਿ ਏਜੰਟ ਤੇ ਡੌਂਕਰੇ ਸਾਰੇ ਰਲੇ ਹੋਏ ਸੀ।
ਹਾਂਜੀ, ਇਹ ਸਾਰੇ ਰਲੇ ਹੁੰਦੇ, ਰਲੇ ਹੋਏ ਸੀਗੇ। ਫਿਰ ਮੈਨੂੰ ਕਹਿੰਦਾ ਵੀ ਤੂੰ ਨਾ ਕੀ ਪੇਮੈਂਟ ਆਪਦੇ ਘਰੇ ਕਰਾ ਲਾ। ਅਤੇ ਜਦੋਂ ਪੇਮੈਂਟ ਦਾ ਗੱਲ ਮੈਂ ਕਰਕੇ ਉਹ ਤੋਂ ਬਾਅਦ ਉਹਨਾਂ ਮੇਰਾ ਫੋਨ ਹੀ ਖੋਹ ਲਿਆ। ਉਸ ਤੋਂ ਬਾਅਦ ਫਿਰ ਮੇਰੇ ਘਰੇ ਮੇਰੇ ਗੱਲ ਨਹੀਂ ਹੋਈ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਘਰ ਦੇ ਉਹਨਾਂ ਨਾਲ ਏਜੰਟ ਨਾਲ ਗੱਲ ਕਰਦੇ ਹੋਣੇ ਨੇ ਕਿ ਨਹੀਂ ਕਰਦੇ ਹੋਣੇ। ਵੀ ਮੈਂ ਤਾਂ ਉੱਥੇ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕੀ ਕਰਾਂ ਨਹੀਂ ਕਰਾਂ। ਉਸ ਤੋਂ ਬਾਅਦ ਮੈਨੂੰ ਲੈ ਕੇ ਅੱਗੇ ਬਰਾਜ਼ਲ ਲੈ ਗਏ, ਬਰਾਜ਼ਲ ਰੱਖਿਆ ਸਾਨੂੰ ਘੱਟੋ ਘੱਟ ਸਾਨੂੰ 10 ਦਿਨ ਰੱਖਿਆ ਬੰਦ ਸਾਰੇ ਹੋਟਲ 'ਚ। ਹੋਟਲ ਸੀਗਾ ਪਰ ਹੋਟਲ 'ਚ ਲੋਕ ਕਰਾ ਕੇ ਰੱਖਦੇ ਸੀਗੇ ਆਪਦਾ। ਅਤੇ ਚੌਲ ਜਿਵੇਂ ਕਦੇ ਦੇ ਦੇਣੇ, ਕਦੇ ਅਸੀਂ ਮਿੰਨਤਾਂ ਕਰਨੀ ਵੀ ਸਾਨੂੰ ਕੁਝ ਖਾਣ ਨੂੰ ਤਾਂ ਦੇ ਦਿਓ ਕਮ ਸੇ ਕਮ। ਖਾਣ ਨੂੰ ਕਦੇ ਦਿੰਦੇ ਸੀ, ਕਦੇ ਨਹੀਂ ਦਿੰਦੇ ਸੀਗੇ। ਅਤੇ ਕਦੇ ਡੋਂਕਰ ਨੇ ਆਉਣਾ, ਰੂਮ ਖੋਲ੍ਹ ਦੇਣਾ, ਕਦੇ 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 ਸ਼ਾਮ ਨੂੰ ਆ ਜਾਣਾ, ਕਦੇ ਫਿਰ ਉਸ ਤੋਂ ਬਾਅਦ 4 ਦਿਨਾਂ ਬਾਅਦ ਫਿਰ ਸ਼ਾਮ ਨੂੰ ਆ ਜਾਣਾ। ਉੱਥੇ ਫਿਰ ਸਾਨੂੰ 4-5 ਦਿਨ ਰੱਖਿਆ ਨੇ। ਉਹ ਬ੍ਰਾਜ਼ੀਲ ਤੋਂ ਬਾਅਦ ਸਾਨੂੰ ਭੇਜਤਾ ਨੇ ਪੇਰੂ। ਮੈਂ ਪੇਰੂ ਫਿਰ ਅਸੀਂ ਸੋਚਿਆ, ਮੈਂ ਕਿਹਾ ਇਹ ਤਾਂ ਸਾਨੂੰ ਭੇਜਦੇ ਸਾਰੇ 2 ਨੰਬਰ 'ਚ ਪਏ ਨੇ। ਕਦੇ ਸਾਨੂੰ ਪੁਲਿਸ ਫੜ ਲੈਂਦੀ, ਚੱਕ ਕੇ ਲੈ ਜਾਂਦੀ ਏ, ਕਦੇ ਸਾਨੂੰ ਡੌਂਕਰ ਮਾਰਨ ਲੱਗ ਜਾਂਦੇ ਨੇ, ਕਦੇ ਜਿਹੜਾ ਡੌਂਕਰ ਆਉਂਦਾ ਸਾਡੀ ਗੱਲ ਹੀ ਨਹੀਂ ਸੁਣਦਾ, ਨਾ ਸਾਡੇ ਕੋਲ ਫੋਨ। ਬੜੇ ਪਰੇਸ਼ਾਨ ਅਸੀਂ ਰੋਂਦੇ ਸੀਗੇ ਵੀ ਹੁਣ ਕੀ ਕਰੀਏ, ਵੀ ਪਿੱਛਾਂ ਸਾਡੀ ਗੱਲ ਹੋਵੇਗੀ ਘਰਦਿਆਂ ਨਾਲ, ਘਰਦਿਆਂ ਦੱਸਾਂਗੇ ਤਾਂ ਘਰ ਦੇ ਏਜੰਟ ਨੂੰ ਜਾ ਕੇ ਮਿਲ ਕੇ ਕੋਲ ਆਉਣਗੇ। ਕੋਈ ਸਾਡੀ ਏਜੰਟ ਨਾਲ ਨਹੀਂ ਗੱਲ, ਕੁਛ ਨਹੀਂ ਗੱਲ। ਫਿਰ ਅੱਗੇ ਜਾ ਕੇ ਸਾਨੂੰ ਨਾ ਕਿ ਜਦੋਂ ਪੇਰੂ ਕੋਲ ਅਸੀਂ ਪਹੁੰਚ ਗਏ, ਫਿਰ ਅੱਗੇ ਅਸੀਂ ਬੋਲੀਵੀਆ ਗਏ। ਬੋਲੀਵੀਆ ਸਾਨੂੰ ਅੰਦਰ ਹੀ ਤਾਰਤਾ, ਕਹਿੰਦੇ ਆਪਦੇ ਘਰੇ ਫੋਨ ਕਰੋ, ਪੇਮੈਂਟ ਆਪਦੀ ਪਾ ਦਿਓ, ਪਾਓਗੇ ਤਾਂ ਅਤੇ ਤੁਹਾਨੂੰ ਅੱਗੇ ਤੁਹਾਡੀ ਫਲਾਈਟ ਕਰਾ ਕੇ ਦੇਵਾਂਗੇ ਅਤੇ ਤੁਹਾਨੂੰ ਫੋਨ ਤਾਂ ਹੀ ਮਿਲਣਗੇ, ਪਹਿਲਾਂ ਘਰੇ ਗੱਲ ਕਰੋ। ਅਸੀਂ ਕਿਹਾ ਸਾਨੂੰ ਫੋਨ ਦਿਓਗੇ ਤਾਂ ਅਸੀਂ ਘਰੇ ਗੱਲ ਕਰਾਂਗੇ। ਵੀ ਤੁਸੀਂ ਸਾਨੂੰ ਅਸੀਂ ਟਰਾਂਸਲੇਟ ਕਰਕੇ ਮੈਂ ਕਿਹਾ ਤੁਸੀਂ ਸਾਨੂੰ ਦੱਸੋ ਨਾ ਵੀ ਅਸੀਂ ਤੁਹਾਨੂੰ ਦੱਸੀਏ ਕਿਵੇਂ, ਕਿ ਅਸੀਂ ਤੁਹਾਨੂੰ ਕੀ ਕੀ ਦੱਸਾਂਗੇ, ਕੀ ਸਾਡਾ ਸਿਸਟਮ ਹੈ। ਫਿਰ ਅਸੀਂ ਟਰਾਂਸਲੇਟ ਕਰਕੇ ਦੱਸਿਆ ਸਾਰਾ ਕੁਛ ਵੀ ਸਾਨੂੰ ਇੱਦਾਂ ਦਾ ਕੋਈ ਤੋਰਦੇ ਪਏ, ਸਾਡੀ ਤਾਂ ਗੇਮ ਹੀ ਇੱਕ ਨੰਬਰ ਦੀ ਏ, ਤੁਸੀਂ ਸਾਨੂੰ ਟੈਕਸੀਆਂ ਲਈ ਜਾਂਦੇ ਹੋ। ਸਾਡੀ ਗੱਲ ਪਿੱਛੇ ਹੋਈ ਵੀ ਤੁਸੀਂ ਤਾਂ ਇੱਕ ਨੰਬਰ ਜਾਓਗੇ ਮੇਰੀ ਅਮਰੀਕਾ 'ਚ, ਤੁਹਾਨੂੰ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਤੁਹਾਡਾ ਸੂਰੀਨੇਮ ਦਾ ਵੀਜ਼ਾ ਹੈਗਾ, ਤੁਹਾਨੂੰ ਅੱਗੇ ਵੀ ਅਸੀਂ ਇੱਕ ਨੰਬਰ 'ਚ ਲੈ ਕੇ ਜਾਣਾ ਹੈ, ਤੁਹਾਡੀ ਤਾਂ ਕੋਈ ਪਰੇਸ਼ਾਨੀ ਨਹੀਂ ਹੈਗੀ, ਤੁਹਾਡੀ ਉੱਥੋਂ ਫਲਾਈਟ ਕਰਾਵਾਂਗੇ ਸੂਰੀਨੇਮ ਤੋਂ। ਗੱਲ ਕਰਦੇ ਕਰਦੇ ਕਹਿੰਦੇ ਤੁਹਾਡਾ ਸਿਸਟਮ ਐਵੇਂ ਦਾ ਕੁਛ ਨਹੀਂ ਹੈਗਾ, ਤੁਹਾਡੇ ਏਜੰਟਾਂ ਨੇ ਜੋ ਵੀ ਉਹਨਾਂ ਨੇ ਪੈਸੇ ਐਵੇਂ ਦਿੱਤੇ ਆ ਵੀ ਤੁਸੀਂ ਪੈਸੇ ਦਿਓਗੇ ਤੁਹਾਨੂੰ ਅੱਗੇ ਅੱਗੇ ਕੱਢੀ ਜਾਵਾਂਗੇ। ਜਦੋਂ ਅਸੀਂ ਐਕਵਾਡੋਰ ਪਹੁੰਚੇ, ਐਕਵਾਡੋਰ ਵੀ ਸਾਡੀ ਕਿਸੇ ਨੇ ਗੱਲ ਸੁਣੀ। ਐਕਵਾਡੋਰ ਸਾਨੂੰ ਉੱਥੇ ਹਵੇਲੀ 'ਚ ਇੱਕ ਰੱਖਿਆ ਤਾੜ ਕੇ, ਕੁਝ ਖਾਣ ਨੂੰ, ਕੁਝ ਪੀਣ ਨੂੰ, ਕੁਝ ਨਹੀਂ ਹੈਗਾ ਸੀਗਾ। ਐਕਵਾਡੋਰ ਤੋਂ ਬਾਅਦ ਸਾਨੂੰ ਤੇ ਸ਼ਾਮ ਪਈ, ਸਾਨੂੰ ਕਿਸ਼ਤੀ ਲਵਾ ਕੇ ਸਾਨੂੰ ਕੋਲੰਬੀਆ ਲੈ ਗਏ।
ਇਹ ਫਿਰ ਇਵੇਂ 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 ਤੁਸੀਂ ਘੁੰਮਦੇ ਰਹੇ?
ਹਾਂਜੀ, ਇਵੇਂ ਇੱਦਾਂ ਅਸੀਂ ਕਮ ਸੇ ਕਮ 4-5 ਮਹੀਨੇ ਵੀ ਘੁੰਮਦੇ ਰਹੇ।
ਕਿੰਨੇ ਮਹੀਨੇ ਘੁੰਮਦੇ ਰਹੇ? ਭੁੱਖੇ ਭਾਣੇ ਉਵੇਂ ਹੀ?
ਕੁਛ ਨਹੀਂ, ਹਾਂਜੀ ਹਾਂਜੀ।
ਅੱਛਾ, ਇਹ ਫਿਰ ਏਜੰਟ ਤੁਹਾਡਾ ਕਿਹੜਾ ਸੀ ਜਿਹਨੇ ਠੱਗੀ ਕੀਤੀ?
ਮੇਰਾ ਏਜੰਟ ਸੀ, ਉਹਦਾ ਨਾਮ ਸੀ ਲਖਵਿੰਦਰ ਸਿੰਘ, ਪਿੰਡ ਸੀ ਮਾਛੀਵਾੜਾ ਤੇ ਨਾਲ ਪਿੰਡ ਹੈਗਾ ਜੀਵਨਪੁਰਮ ਦਾ ਛੋਟਾ ਜਿਹਾ ਪਿੰਡ।
ਅੱਛਾ।
ਡਿਸਟ੍ਰਿਕਟ ਨੂੰ ਲੁਧਿਆਣਾ ਲੱਗਦੀ ਆ।
ਉਹਦੇ ਨਾਲ ਤੁਸੀਂ ਹੁਣ ਗੱਲ ਨਹੀਂ ਕੀਤੀ ਵੀ ਭਾਈ ਤੂੰ ਸਾਡੇ ਨਾਲ ਠੱਗੀ ਕੀਤੀ?
ਉਹਦੇ ਨਾਲ ਅਸੀਂ ਗੱਲ ਕਰਦੇ ਹਾਂ, ਫੋਨ ਅਟੈਂਡ ਕਰਦਾ, ਫਿਰ ਉਸ ਤੋਂ ਬਾਅਦ ਬਿਜ਼ੀ ਕਰ ਚੱਕਦਾ ਹੀ ਨਹੀਂ। ਫਿਰ ਉਸ ਤੋਂ ਬਾਅਦ ਜਿਹਨੂੰ ਰਿਕਾਰਡਿੰਗਾਂ ਪਾਉਂਦੇ ਆ ਵੀ ਸਾਡੇ ਨਾਲ ਗੱਲ ਤਾਂ ਕਮ ਸੇ ਕਮ ਕਰ, ਤੇ ਕਹਿੰਦਾ ਨਹੀਂ ਨਹੀਂ ਕੋਈ ਚੱਕਰ ਨਹੀਂ। ਤੇ ਤੁਹਾਡੇ ਨਾਲ ਫਿਰ ਇੱਕ ਵਾਰੀ ਫੋਨ ਚੱਕਿਆ ਸੀ, ਮੈਨੂੰ ਕਹਿੰਦਾ ਵੀ ਤੂੰ ਤੇ ਸਾਡਾ ਕੰਮ ਸੀਗਾ ਵੀ ਇੱਕ ਨੰਬਰ ਤੈਨੂੰ ਜਾਣਾ ਸੀਗਾ, ਗਲਤੀਆਂ ਤੇਰੀਆਂ ਨੇ, ਤੂੰ ਐ ਪੇਮੈਂਟ ਨਹੀਂ ਪਾਉਂਦਾ ਸੀ, ਸਾਰੀ ਪੇਮੈਂਟ ਦੇ ਪਾਉਣ ਦੇ ਬਾਵਜੂਦ ਕਹਿੰਦਾ ਵੀ ਤੂੰ ਪੇਮੈਂਟ ਨਹੀਂ ਪਾਉਂਦਾ ਸੀ।
ਕਿੰਨੇ ਕੁ ਪੈਸੇ ਟੋਟਲ ਗਏ ਤੇਰੇ?
ਟੋਟਲ ਸਾਡੇ ਗਏ 55 ਲੱਖ ਰੁਪਈਆ।
ਕਿਵੇਂ ਦਿੱਤੇ ਆ?
ਕੋਈ ਕੈਸ਼ ਗਏ ਸੀਗੇ ਤੇ ਬਾਕੀ ਕੋਈ ਅਕਾਊਂਟ 'ਚ ਪਾਏ ਸੀ ਖਾਤਿਆਂ 'ਚ।
ਕੀ ਵੇਚਿਆ?
2.5 ਕਿੱਲੇ ਜ਼ਮੀਨ ਵੇਚੀ ਸੀਗੀ ਤੇ ਬਾਕੀ ਘਰ ਦਾ ਮੋਟਰਸਾਈਕਲ ਵਗੈਰਾ, ਘਰ ਦੀ ਸਿਚੁਏਸ਼ਨ, ਜੋ ਸੋਨਾ ਸੀ, ਜਿਹੜੇ ਰਿਸ਼ਤੇਦਾਰਾਂ ਤੋਂ ਪੈਸੇ ਲਏ ਸੀਗੇ, ਉਹ ਸਾਰੇ ਉਹਨਾਂ ਦੇ ਦਿੱਤੇ ਸੀਗੇ।
ਹੋਰ? ਮਾਤਾ ਹੀ ਆ ਇਕੱਲੇ ਘਰੇ?
ਮਾਤਾ ਜੀ ਇਕੱਲੇ ਘਰੇ ਆ, ਡੈਡੀ ਡੈਥ ਹੋਈ ਹੈ, 2-2.5 ਸਾਲ ਹੋ ਗਏ ਡੈਥ ਹੋਈ ਹੋਈ ਆ।
ਕੀ ਅਪੀਲ ਆ ਹੁਣ ਪ੍ਰਸ਼ਾਸਨ ਨੂੰ?
ਮੇਰੀ ਇਹੀ ਅਪੀਲ ਆ ਵੀ ਇੱਕ ਮੇਰੇ ਤੋਂ ਉਹਨੂੰ ਮੇਰੇ ਪੈਸੇ ਵਾਪਸ ਕਰਾਏ ਜਾਣ, ਜਿਹੜੀ ਮੇਰੀ ਆਪਣੀ ਜ਼ਮੀਨ ਵਿਕੀ, ਮੇਰੀ ਘਰ ਦੀ ਸਾਰੀ ਸਿਚੁਏਸ਼ਨ ਵੀ ਖਰਾਬ ਹੋਈ ਹੈ ਔਰ ਜਿਹੜੇ ਮੇਰੇ ਘਰ 'ਚ ਇੰਨੀਆਂ ਪ੍ਰੋਬਲਮ ਹੈ, ਇੱਕ ਮੇਰੇ ਮਾਤਾ ਦੀ ਪ੍ਰੋਬਲਮ ਹੈ ਜਿਹੜੀ ਸਾਡੇ ਤੋਂ ਦਵਾਈ ਵੀ ਲੈ ਨਹੀਂ ਹੁੰਦੀ। ਔਰ ਮੈਂ ਇਹੀ ਚਾਹੁੰਦਾ ਵੀ ਇੱਕ ਮੇਰੇ ਪੈਸੇ ਵਾਪਸ ਕੀਤੇ ਜਾਣ ਔਰ ਏਜੰਟ 'ਤੇ ਕਾਰਵਾਈ ਕੀਤੀ ਜਾਵੇ ਔਰ ਅੱਗੇ ਤੋਂ ਕਿਸੇ ਨਾਲ ਐਵੇਂ ਨਾਲ ਹੋਵੇ। ਇੱਕ ਮੈਂ ਸਰਕਾਰ ਤੋਂ ਮੰਗ ਕਰਦਾ ਹਾਂ, ਮੈਨੂੰ ਮੇਰੇ ਕੋਲ ਚੰਗੀ ਪੜ੍ਹਾਈ ਹੈ, ਚੰਗੀ ਸਟੱਡੀ ਆ, ਮੈਨੂੰ ਸਰਕਾਰ ਤੋਂ ਨੌਕਰੀ ਦਿੱਤੀ ਜਾਵੇ ਜਿਹਦੇ ਨਾਲ ਮੇਰੇ ਘਰ ਦਾ ਸਰਕਲ ਚੱਲ ਜਾਵੇ, ਮੈਂ ਆਪਦੇ ਘਰ ਨੂੰ ਇੱਕ ਵਧੀਆ ਤਰੀਕੇ ਨਾਲ ਚਲਾ ਸਕਾਂ ਪਹਿਲਾਂ ਵਾਂਗ।
ਬਿਲਕੁਲ ਮਾਤਾ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ, ਠੀਕ ਹੈ? ਕੋਈ ਨਹੀਂ, ਇੱਥੇ ਕੰਮ ਕਾਰ ਕਰਾਓ ਮੁੰਡੇ ਨੂੰ ਤੇ ਕੋਈ ਟੈਨਸ਼ਨ ਨਹੀਂ ਲੈਣੀ ਗੀ, ਠੀਕ ਹੈ? ਅਸੀਂ ਤੁਹਾਡੇ ਨਾਲ ਆ। ਜਿਹੜੀ ਕੋਈ ਠੱਗੀ ਮਾਰੀ ਆ ਏਜੰਟ ਨੇ ਜਾਂ ਕਿਸੇ ਨੇ, ਪੂਰੀ ਹੁੰਦੀ ਆਪਾਂ ਇਨਕੁਆਇਰੀ ਕਰਾਵਾਂਗੇ, ਠੀਕ ਹੈ?
ਹਾਂਜੀ।
ਹਾਂ, ਤਾਂ ਬਿਲਕੁਲ ਹਾਲਾਂਕਿ ਮਾਪੇ ਤਾਂ ਭੋਲੇ ਭਾਲੇ ਹੁੰਦੇ ਆ, ਜਿਵੇਂ ਪੁੱਤ ਕਹਿ ਦਿੰਦੇ ਆ ਕਿ ਮੈਂ ਬਾਹਰ ਜਾਣਾ, ਆਹ ਕੰਮ ਕਰਨਾ, ਮਾਂ ਪਿਓ ਨੇ ਤਾਂ ਇਹੀ ਲੱਗਦਾ ਵੀ ਚਲੋ ਸਾਡਾ ਪੁੱਤ ਜਾਂ ਸਾਡੀ ਧੀ ਉਹ ਚੰਗਾ ਕੰਮ ਕਰ ਰਹੇ ਹੋਣਗੇ, ਪਰ ਇਹ ਨਹੀਂ ਪਤਾ ਹੁੰਦਾ ਵੀ ਕਦੋਂ ਠੱਗੀ ਦਾ ਸ਼ਿਕਾਰ ਹੋ ਜਾਣਾ। ਹਾਲਾਂਕਿ ਇੱਕ ਨੰਬਰ ਦਾ ਕਹਿ ਕੇ ਏਜੰਟ ਵੱਲੋਂ ਚਾਹੇ ਭੇਜ ਦਿੱਤਾ ਗਿਆ, ਲੇਕਿਨ ਠੱਗੀ ਵੱਜ ਗਈ। ਕਈ ਮਹੀਨੇ ਭੁੱਖੇ ਭਾਣੇ ਘੁੰਮਣ ਤੋਂ ਬਾਅਦ, ਡੌਂਕਰਾਂ ਦੇ ਡਿੱਕੇ ਚੜ੍ਹਨ ਤੋਂ ਬਾਅਦ, ਵਾਰ-ਵਾਰ ਪੈਸੇ ਪਵਾਉਣ ਤੋਂ ਬਾਅਦ, ਜ਼ਮੀਨ, ਸੋਨਾ ਸਭ ਕੁਝ ਵੇਚਣ ਤੋਂ ਬਾਅਦ ਅੱਜ ਹਾਲਾਤ ਆ ਨੇ। ਸਿਰਫ ਇੰਨਾ ਕੁ ਫਰਕ ਹੈ ਕਿ ਇਹ ਮੁੰਡਾ ਆਪਦੀ ਮਾਂ ਦੇ ਕੋਲੇ ਜਿੰਦਾ ਖੜਾ, ਹੋਰ ਕੁਝ ਨਹੀਂ ਬਚਿਆ, ਕੱਲਾ ਸਿਰਫ ਇਹਦੀ ਜਾਨ ਬਚੀ ਆ, ਬਾਕੀ ਸਾਰਾ ਕੁਝ ਖਤਮ ਹੋ ਗਿਆ ਇਸ ਦਾ। ਔਰ ਜਿਹੜੇ ਏਜੰਟ ਨੇ ਇੱਕ ਨੰਬਰ ਦੇ ਕਿ ਇਹਦੇ ਨਾਲ ਠੱਗੀ ਮਾਰੀ ਆ, ਕਥਿਤ ਤੌਰ ਤੇ ਉਸ ਏਜੰਟ ਦੇ ਉੱਪਰ ਕਾਰਵਾਈ ਦੀ ਮੰਗ ਕੀਤੀ ਆ ਇਹਨਾਂ ਨੇ ਕਿ ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇ। ਬਹੁਤ ਸਾਰੇ ਇਹੋ ਜਿਹੇ ਏਜੰਟ ਨੇ, ਐਸੀ ਨਹੀਂ ਕਹਿੰਦੇ ਵੀ ਸਾਰੇ ਏਜੰਟ ਗਲਤ ਨੇ, ਬਹੁਤ ਸਾਰੇ ਸਹੀ ਵੀ ਨੇ, ਲੇਕਿਨ ਬਹੁਤ ਸਾਰੇ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਏਜੰਟ ਨੇ ਜਿਹੜੇ ਇੱਕ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਆ, ਉਸ ਤੋਂ ਬਾਅਦ ਫੋਨ ਨਹੀਂ ਚੱਕਦੇ, ਉਸ ਤੋਂ ਬਾਅਦ ਗਾਇਬ ਹੋ ਜਾਂਦੇ ਆ, ਅੰਡਰਗਰਾਉਂਡ ਹੋ ਜਾਂਦੇ ਆ। ਇਸ ਪ੍ਰੋਬਲਮ ਦੌਰਾਨ ਵੀ ਜਿਹੜੀ ਹੁਣ ਚੱਲ ਰਹੀ ਆ, ਅਮਰੀਕਾ ਤੋਂ ਭਰ ਭਰ ਜਹਾਜ਼ ਆ ਰਹੇ ਨੇ, ਇਸ ਦੌਰਾਨ ਵੀ ਬਹੁਤ ਸਾਰੇ ਏਜੰਟ ਜਿਹੜੇ ਨੇ ਉਹ ਅੰਡਰਗਰਾਉਂਡ ਹੋ ਚੁੱਕੇ ਨੇ। ਔਰ ਫਿਲਹਾਲ ਇਹਨਾਂ ਦੀ ਮੰਗ ਆ ਫਿਰੋਜ਼ਪੁਰ ਪੁਲਿਸ ਤੋਂ, ਪੰਜਾਬ ਸਰਕਾਰ ਤੋਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤਾਂ ਜੋ ਇਹ ਆਪਣੇ ਜਿਹੜੇ ਪੈਸੇ ਉਹ ਵਾਪਸ ਇਹਨਾਂ ਨੂੰ ਮਿਲ ਸਕਣ। ਉਮੀਦ ਆ ਫਿਰੋਜ਼ਪੁਰ ਦਾ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਇਹਨਾਂ ਦੀ ਮਦਦ ਜ਼ਰੂਰ ਕਰੇਗੀ।